ਕੇਂਦਰ ਦੇ ਵਿੱਚ ਤੀਜੀ ਵਾਰ ਸਰਕਾਰ ਬਣਨ ਦੀ ਖੁਸ਼ੀ ਦੇ ਵਿੱਚ ਸਮਾਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਅਤੇ ਦੂਜੇ ਪਾਸੇ ਹਲਕਾ ਇੰਚਾਰਜ ਸੁਰਿੰਦਰ ਸਿੰਘ ਖੇੜਕੀ ਵੀ ਇਸ ਲੱਡੂ ਵੰਡ ਖੁਸ਼ੀ ਦੇ ਵਿੱਚ ਪਹੁੰਚੇ ਤੇ ਬੀਜੇਪੀ ਦੇ ਵਰਕਰਾਂ ਦੇ ਵੱਲੋਂ ਜ਼ੋਰਦਾਰ ਨਾਅਰੇ ਲਗਾਏ ਗਏ। ਕਿਹਾ ਗਿਆ ਕਿ ਦੇਸ਼ ਨੂੰ ਤਰੱਕੀ ਦੇ ਵੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੀ ਲੈ ਕੇ ਜਾ ਸਕਦੇ ਨੇ, ਵਿਰੋਧੀਆਂ ਦੇ ਵੱਲੋਂ ਸਿਰਫ ਗੱਲਾਂ ਹੀ ਕੀਤੀਆਂ ਜਾਂਦੀਆਂ ਨੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news।
मोदी सरकार, उससे अगली बार मोदी सरकार, उससे अगली बार मोदी सरकार, उससे अगली बार।
ਪ੍ਰਧਾਨ ਮੰਤਰੀ ਬਣਨੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਹੁਤ ਇਤਿਹਾਸਕ ਦਿਨ ਆ। ਅੱਜ ਦੇ ਦਿਨ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਆਪਣੀ ਪੂਰੀ ਟੀਮ ਨਾਲ ਤੀਜੀ ਵਾਰੀ ਤੀਜੀ ਪਾਰੀ ਖੇਡਣ ਜਾ ਰਹੇ ਹਨ। ਅੱਜ ਉਹ ਆਪਣਾ ਸੱਤ ਵੱਜ ਕੇ ਪੰਦਰਾਂ ਮਿੰਟ ਤੇ ਸਹੁੰ ਚੁੱਕ ਸਮਾਗਮ ਹੋ ਰਿਹਾ, ਜਿਸ ਵਿੱਚ ਤੀਜੀ ਵਾਰੀ ਸਾਡੀ ਸਰਕਾਰ ਬਣਨ ਜਾ ਰਹੀ ਹੈ। ਉਹਦੀ ਖੁਸ਼ੀ ਵਿੱਚ ਅੱਜ ਬਿੱਟੂ ਜੀ ਹੋਰ ਸਾਰੇ ਜਿੰਨੇ ਵੀ ਸਾਡੇ ਅੱਜ ਬੀਜੇਪੀ ਦੇ ਵਰਕਰ ਨੇ, ਲੀਡਰ ਨੇ, ਅੱਜ ਲੱਡੂ ਵੰਡ ਕੇ ਖੁਸ਼ੀ ਮਨਾ ਰਹੇ ਆ।
ਰਵਨੀਤ ਬਿੱਟੂ ਨੂੰ ਜਿਹੜੀ ਜਗ੍ਹਾ ਦਿੱਤੀ ਹੈ ਕੈਬਨਿਟ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਇਹ ਹੋਰ ਵੀ ਵੱਡੀ ਖੁਸ਼ੀ ਆ, ਕਿਉਂਕਿ ਸਾਡੇ ਪੰਜਾਬ ਨੂੰ ਨੁਮਾਇੰਦਗੀ ਮਿਲੀ ਆ। ਸਾਡੇ ਜਿਹੜੇ ਹੋਣਹਾਰ ਨੌਜਵਾਨ ਨੇਤਾ ਸ੍ਰੀ ਰਵਨੀਤ ਬਿੱਟੂ ਜੀ ਹੁਣ ਤੀਜੀ ਵਾਰੀ ਜਿਹੜੇ ਉਹ ਜਿਨ੍ਹਾਂ ਨੇ ਮਤਲਬ ਤੀਜੀ ਵਾਰੀ ਬਣਨਾ ਸੀ ਸੰਸਦ ਮੈਂਬਰ, ਉਹ ਥੋੜ੍ਹੇ ਜਿਹੇ ਵੋਟਾਂ ਤੇ ਹਾਰ ਗਏ ਸੀ, ਪਰ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਕੇ ਉਹਨਾਂ ਨੂੰ ਕੈਬਨਿਟ ਵਿੱਚ ਆਪਣਾ ਦਰਜਾ ਦਿੱਤਾ। ਸਾਨੂੰ ਪੰਜਾਬ ਨੂੰ ਨੁਮਾਇੰਦਗੀ ਮਿਲੀ, ਇਹਦੀ ਬਹੁਤ ਵੱਡੀ ਸਾਨੂੰ ਖੁਸ਼ੀ ਹੈ ਸਰ।
ਨਰਿੰਦਰ ਮੋਦੀ ਜੀ ਜੇ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਤੇ ਵਰਕਰਾਂ ਦੇ ਵਿੱਚ ਉਹ ਬਹੁਤ ਵੱਡਾ ਉਤਸ਼ਾਹ ਹੈ ਔਰ ਜਿਹੜੇ ਅਸੀਂ ਸਾਰੇ ਪੰਜਾਬ ਦੇ ਵਿੱਚ ਸਵੀਪ ਕੀਤੇ ਸੀਗੇ, ਅੱਜ ਸਾਨੂੰ ਦੁਬਾਰਾ ਨੁਮਾਇੰਦਗੀ ਪਾਰਟੀ ਨੇ ਦੇ ਕੇ ਸਾਡੇ ਪੰਜਾਬ ਦਾ ਨਾਂ ਉੱਤੇ ਕੀਤਾ ਅਤੇ ਅਸੀਂ ਬਹੁਤ ਖੁਸ਼ ਹਾਂ। ਅੱਜ ਇੰਨੀ ਖੁਸ਼ੀ ਹੈ ਕਿ ਜਿਹੜੀ ਆਪ ਦਾ ਪੰਜਾਬ ਦੇ ਵਿੱਚ ਸਫਾਇਆ ਹੋ ਗਿਆ। ਜਿਹੜੀਆਂ ਬਹੁਤ ਵੱਡੀਆਂ ਵੱਡੀਆਂ ਫੜਾਂ ਮਾਰਦੇ ਸੀ, ਤੇਰਾਂ ਇੱਥੋਂ ਲਵਾਂਗੇ, ਸੱਤ ਦਿੱਲੀ ਤੋਂ ਲਵਾਂਗੇ, ਦੋ ਗੋਆ ਤੋਂ ਲਵਾਂਗੇ, ਸੱਤ ਗੁਜਰਾਤ ਤੋਂ ਲਵਾਂਗੇ, ਪੰਤਾਲੀ ਪੰਜਾਹ ਸੀਟਾਂ ਗਿਣਦੇ ਹੁੰਦੇ ਸੀ, ਉਹਨਾਂ ਨੂੰ ਕਲੀਨ ਸਵੀਪ ਹੋ ਗਿਆ। ਇਸ ਤੋਂ ਪਤਾ ਲੱਗਦਾ ਹੈ ਵੀ ਪੰਜਾਬ ਦੇ ਵਿੱਚ ਜੋ ਇਸ ਟਾਈਮ ਮਾਹੌਲ ਹੈ, ਉਹ ਬੀਜੇਪੀ ਦੇ ਹੱਕ ਦੇ ਵਿੱਚ ਹੈ। ਤੁਹਾਨੂੰ ਸਾਨੂੰ ਥੋੜਾ ਜਿਹਾ ਕਿਸਾਨਾਂ ਨੇ ਖਰਾਬ ਕੀਤਾ, ਉਹਦੀ ਵਜ੍ਹਾ ਨਾਲ ਅਸੀਂ ਸਾਰੀਆਂ ਸੀਟਾਂ ਪੰਜ ਪੰਜ ਦਸ ਦਸ ਹਜ਼ਾਰ ਵੋਟਾਂ ਤੇ ਹਾਰੇ ਹਾਂ। ਇਹ ਕੋਈ ਹਾਰ ਨਹੀਂ ਹੈਗੀ। ਪੰਜਾਬ ਦੇ ਵਿੱਚ ਐਡੀ ਵੱਡੀ ਲੀਡ ਮਿਲੀ ਹੈ ਸਾਨੂੰ, ਐਡਾ ਵੱਡਾ ਉਤਸ਼ਾਹ ਮਿਲਿਆ ਸਾਨੂੰ, ਅਸੀਂ ਬਹੁਤ ਖੁਸ਼ ਹਾਂ। ਧੰਨਵਾਦ।
ਇੱਥੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਤੀਸਰੀ ਵਾਰ ਸਰਕਾਰ ਬਣ ਰਹੀ ਹੈ। ਉੱਥੇ ਸਾਨੂੰ ਇਹ ਵੀ ਖੁਸ਼ੀ ਹੈ ਵੀ ਦੋ ਸਰਕਾਰਾਂ ਦੀ ਟਰਮਾਂ ਸਾਨੇ ਪੂਰੀਆਂ ਕੀਤੀਆਂ ਨੇ। ਉੱਥੇ ਅਸੀਂ ਜਨਤਾ ਦੇ ਅਦਾਲਤ ਦੇ ਵਿੱਚ ਕਲੀਨ ਸਾਫ ਸਾਫ ਛਵੀ ਦੇ ਨਾਲ ਪਾਸ ਹੋਏ ਆ। ਸਾਡੀ ਦਸ ਸਾਲ ਦੀ ਸਰਕਾਰ ਦੇ ਵਿੱਚ ਇੱਕ ਵੀ ਕਿਸੇ ਤਰ੍ਹਾਂ ਦਾ ਦਾਗ, ਕਿਸੇ ਵੀ ਤਰ੍ਹਾਂ ਦੀ ਦਿੱਕਤ, ਜਨਤਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਘਪਲੇ ਦੀ ਜਾਂ ਕੋਈ ਕਰਪਸ਼ਨ ਦੇ ਚਾਰਜਿਸ ਦੇ ਵਿੱਚ ਕਿਸੇ ਤੇ ਚਾਰਜ ਨਹੀਂ ਲੱਗਿਆ। ਸਾਨੂੰ ਇਸ ਗੱਲ ਦੀ ਖੁਸ਼ੀ ਆ ਵੀ ਅਸੀਂ ਦੇਸ਼ ਨੂੰ ਇੱਕ ਸਾਫ਼ ਸੁਥਰੀ ਸਰਕਾਰ ਦਿੱਤੀ ਹੈ ਔਰ ਤੀਸਰੀ ਵਾਰ ਦੇਣ ਜਾ ਰਹੇ ਹਾਂ। ਜੋ ਕੰਮ ਰਹਿ ਗਏ ਉਹ ਵੀ ਪੂਰੇ ਹੋਣਗੇ, ਜੋ ਸਾਡੇ ਤੋਂ ਨਾਰਾਜ਼ ਨੇ ਉਹਨਾਂ ਨੂੰ ਵੀ ਸਾਥ ਲੈ ਕੇ ਚੱਲਾਂਗੇ। ਇਹੀ ਕਰਦਾ ਹੋਇਆ ਦੇਸ਼ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਕਿਹਾ ਜਾਂਦਾ ਕਿ ਅਸੀਂ ਤੇਰਾਂ ਸੀਟਾਂ ਲੈ ਕੇ ਜਿੱਤਾਂਗੇ, ਉਸ ਤੇ ਕੀ ਕਹਿਣਾ ਚਾਹੋਗੇ?
ਹਰ ਇੱਕ ਪਾਰਟੀ ਆਪਣਾ ਜ਼ੋਰ ਲਾਉਂਦੀ ਹੈ, ਖਾਬ ਦੇਖਣਾ ਜਾਂ ਆਪਣਾ ਉਤਸ਼ਾਹ ਦਿਖਾਣਾ ਹਰ ਇੱਕ ਬੰਦੇ ਦਾ ਹੱਕ ਹੈ। ਬਾਕੀ ਤਾਂ ਜਨਤਾ ਜਨਾਰਦਨ ਸਾਰਾ ਕੁਝ ਜਾਣਦੀ ਹੈ। ਜਨਤਾ ਦੀ ਵਾਅਦਿਆਂ ਤੇ, ਜਨਤਾ ਦੇ ਪਕਸ਼ ਤੇ ਉਹ ਪੂਰੇ ਨਹੀਂ ਉਤਰੇ ਤਾਂ ਜਨਤਾ ਨੇ ਉਹਨਾਂ ਨੂੰ ਨਕਾਰਤਾ।
ਜੀ, ਕੀ ਕਹਿਣਾ ਚਾਹੋਗੇ, ਕੇਂਦਰ ਦੇ ਵਿੱਚ ਭਾਜਪਾ ਦੀ ਤੀਜੀ ਵਾਰ ਸਰਕਾਰ ਬਣਨ ਜਾ ਰਹੀ ਹੈ ਤੇ ਅੱਜ ਸਮਾਣਾ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ, ਕੀ ਕਹੋਗੇ?
ਦੇਖੋ, ਅੱਜ ਬੜੀ ਖੁਸ਼ੀ ਦਾ ਦਿਨ ਹੈ ਜਿਹਦੇ ਵੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਰਹੇ ਨੇ, ਸਹੁੰ ਚੱਕ ਸਮਾਗਮ ਹੋ ਰਿਹਾ ਤੇ ਅੱਜ ਸਮਾਣੇ ਦੇ ਵਿੱਚ ਜਿਹੜੇ ਬੀਜੇਪੀ ਦਾ ਵਰਕਰ ਹੈ ਉਹ ਇਸ ਖੁਸ਼ੀ ਨੂੰ ਜ਼ਾਹਰ ਕਰਨ ਲਈ ਨੱਲੀ ਚੋਪੜਾ ਜੀ ਦੇ ਗ੍ਰਹਿ ਵਿਖੇ ਅੱਜ ਲੱਡੂ ਵੰਡ ਕੇ ਅਸੀਂ ਇਹ ਖੁਸ਼ੀ ਜ਼ਾਹਰ ਕਰ ਰਹੇ ਹਾਂ। ਤੇ ਦੂਸਰੀ ਗੱਲ ਇਹ ਹੈ ਵੀ ਕਾਂਗਰਸ ਸਰਕਾਰ, ਕਾਂਗਰਸ ਕਹਿੰਦੀ ਹੈ ਵੀ ਅਸੀਂ ਇੰਨੀਆਂ ਸੀਟਾਂ ਜਿੱਤ ਗਏ ਜਾਂ ਨੜਿਨਵੇਂ ਸੀਟਾਂ ਜਿੱਤ ਕੇ ਉਹ ਤਾਂ ਕਹਿੰਦੇ ਨੇ ਅਸੀਂ ਵੱਡੇ ਹਾਂ। ਉਹਨਾਂ ਨੂੰ ਇਹ ਪੁੱਛਿਆ ਜਾਵੇ ਵੀ ਦੋ ਸੌ ਚਾਲੀ ਵੱਡੀਆਂ ਹੁੰਦੀਆਂ ਨੇ ਕਿ ਦੋ ਕੱਲੀਆਂ ਨੜਿਨਵੇਂ ਵੱਡੀਆਂ ਹੁੰਦੀਆਂ ਨੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਉਹ ਕਹਿੰਦੇ ਨੇ ਨੈਤਿਕਤਾ ਦੇ ਆਧਾਰ ਤੇ ਮੋਦੀ ਸਾਹਿਬ ਨੂੰ ਸਰਕਾਰ ਨਹੀਂ ਬਣਾਉਣੀ ਚਾਹੀਦੀ। ਕਿਉਂ ਨਹੀਂ ਬਣਾਉਣੀ ਚਾਹੀਦੀ? ਵੀ ਨੜਿਨਵੇਂ ਵਾਲਿਆਂ ਨੂੰ ਸਰਕਾਰ ਬਣਾਉਣੀ ਚਾਹੀਦੀ ਹੈ, ਦੋ ਸੌ ਚਾਲੀ ਵਾਲਿਆਂ ਨੂੰ ਸਰਕਾਰ ਨਹੀਂ ਬਣਾਉਣੀ ਚਾਹੀਦੀ। ਇਹ ਕਿੱਥੇ ਦੀ ਨੈਤਿਕਤਾ ਹੈ? ਤੇ ਸੈਕਿੰਡਲੀ ਗੱਲ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਕਹਿ ਰਹੇ ਸੀ ਅਸੀਂ, ਭਗਵੰਤ ਮਾਨ ਜੀ ਕਹਿ ਰਹੇ ਸੀ ਅਸੀਂ ਤੇਰਾਂ ਇੱਥੋਂ ਦਿੱਲੀ ਤੋਂ ਫਲਾਣੇ ਤੋਂ ਕਿਤੋਂ ਕਿਤੋਂ ਅਸੀਂ ਸੀਟਾਂ ਜਿੱਤਾਂਗੇ, ਪੰਜਾਹ ਸੱਠ ਸੀਟਾਂ ਦੱਸ ਰਹੇ ਸੀਗੇ, ਆਈਆਂ ਸਿਰਫ ਤਿੰਨ। ਪੰਜਾਬ ਦੇ ਵਿੱਚੋਂ ਵੀ ਤੇਰਾਂ ਚੋਂ ਤਿੰਨ ਸੀਟਾਂ ਆਈਆਂ ਨੇ। ਇਹ ਬੜੀ ਸ਼ਰਮ ਦੀ ਗੱਲ ਹੈ ਉਹਨਾਂ ਵਾਸਤੇ। ਉਹਨਾਂ ਦੀ ਸਰਕਾਰ ਹੋਵੇ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਹੋਵੇ ਜਿੱਥੇ ਇਹਨਾਂ ਦਾ ਸੁਪਨਾ ਸਾਫ਼ ਹੋ ਗਿਆ, ਤੇ ਇਹ ਉਹਨਾਂ ਦੀ ਕਾਰਜਕਾਰੀ ਦੱਸ ਰਹੀ ਹੈ ਵੀ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਉਹਨਾਂ ਨੇ ਸਿਰਫ ਤੇ ਸਿਰਫ ਇੱਕ ਪ੍ਰਚਾਰ ਤੇ ਸਿਰਫ ਤੇ ਅਖਬਾਰਾਂ ਦੇ ਉੱਤੇ ਵੱਡੇ ਵੱਡੇ ਬੈਨਰ ਦੇ ਕੇ ਜਾਂ ਵੱਡੇ ਵੱਡੇ ਪੋਸਟਰ ਲਾ ਕੇ ਹੀ ਪ੍ਰਚਾਰਾਂ ਤੱਕ ਸੀਮਿਤ ਰਹੇ ਨੇ। ਪਰ ਬੀਜੇਪੀ ਨੇ ਗਰਾਊਂਡ ਲੈਵਲ ਤੇ ਕੰਮ ਕੀਤਾ। ਅਸੀਂ ਪੱਚੀ ਸੌ ਤੋਂ ਅੱਜ ਸਮਾਣੇ ਦੇ ਵਿੱਚ ਤੇਰਾਂ ਹਜ਼ਾਰ ਵੋਟਾਂ ਲੈ ਗਏ, ਹਰੇਕ ਵਾਰਡ ਦੇ ਵਿੱਚੋਂ ਸਾਡੀ ਲੀਡ ਹੈ, ਬੀਜੇਪੀ ਦੀ ਲੀਡ ਹੈ। ਉਹਦੇ ਲਈ ਜਿਹੜੇ ਬੀਜੇਪੀ ਦੇ ਵਰਕਰ ਨੇ ਉਹ ਧੰਨਵਾਦ ਦੇ ਪਾਤਰ।
ਕੀ ਕਹਿਣਾ ਚਾਹੋਗੇ, ਜਿਹੜੀ ਕੇਂਦਰ ਦੇ ਵਿੱਚ ਤੀਜੀ ਵਾਰ ਭਾਜਪਾ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਕੀ ਕਹੋਗੇ?
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਭਾਰਤੀ ਜਨਤਾ ਪਾਰਟੀ ਵਾਸਤੇ, ਜੋ ਤੀਜੀ ਵਾਰ ਸਾਡੇ ਨਰਿੰਦਰ ਮੋਦੀ ਜੀ ਸਹੁੰ ਚੁੱਕਣ ਜਾ ਰਹੇ ਨੇ ਪ੍ਰਧਾਨ ਮੰਤਰੀ ਦੇ ਅਹੁਦੇ ਤੇ। ਤਾਂ ਜਿਸ ਤਰ੍ਹਾਂ ਪਹਿਲਾਂ ਦਸ ਸਾਲ ਤੋਂ ਮੋਦੀ ਜੀ ਦੇਸ਼ ਦੀ ਸੇਵਾ ਕਰਦੇ ਆ ਰਹੇ ਨੇ, ਉਸੇ ਤਰ੍ਹਾਂ ਸਾਨੂੰ ਵਿਸ਼ਵਾਸ ਹੈ ਕਿ ਹੋਰ ਤੇਜ਼ੀ ਨਾਲ ਜਿਹੜੇ ਕੰਮ ਪਿਛਲੇ ਵਾਰੀ ਸਾਡੇ ਰਹਿ ਗਏ ਸੀਗੇ, ਉਹ ਬਹੁਤ ਤੇਜ਼ੀ ਨਾਲ ਹੁਣ ਕੰਮ ਹੋਣ ਵਾਲੇ ਨੇ। ਸਾਨੂੰ ਅਪੇਕਸ਼ਾ ਹੈ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ। ਤੇ ਇਸ ਉਪਲਕਸ਼ ਦੇ ਵਿੱਚ ਅੱਜ ਸਮਾਣਾ ਦੇ ਭਾਰਤੀ ਜਨਤਾ ਪਾਰਟੀ ਨੇ ਲੱਡੂ ਲੱਡੂ ਵੰਡ ਕੇ ਇਹਨਾਂ ਦਾ ਸਮਾਰੋਹ ਮਨਾਇਆ ਭਾਰਤੀ ਜਨਤਾ ਪਾਰਟੀ ਦਾ।